ਮੋਰਨੀ ਬਣ ਰਹੀ ਆ ਮੋਰਨੀ। ਦਾਤ ਦੇ ਮੂਹਰੇ ਵਾਲੀ ਛੋਟਾ ਪੀਸ, ਦਾਤ ਵੱਡਾ ਪੀਸ ਹੁੰਦਾ, ਛੋਟਾ ਪੀਸ ਹੁੰਦਾ ਜਿਹੜੀ ਆਪਾਂ ਮੂਹਰੇ ਲਾਉਣੇ ਆ ਦਾਤ ਦੇ, ਉਹ ਵਾਲੀ ਮੋਰਨੀ ਆ ਇਹ। ਕਰੋ ਚੈੱਕ। ਬਰੀਕੀ ਕੰਮ ਹੈ ਇਹ, ਐਂ ਲਾ ਲਓ ਵੀ ਅੱਧਾ ਦਿਨ ਕੱਲੀ ਇਹ ਮੋਰਨੀ ਖਾ ਜੂ। ਰਗੜਾ ਰਗੜਾਈ, ਕਟਿੰਗ, ਡਿਜ਼ਾਈਨਿੰਗ, ਕੋਈ ਅੱਖ ਲਾਉਣੀ ਇਹਦੇ, ਸਾਰਾ ਕੁਛ, ਦੰਦੇ ਦੰਦੇ ਕੱਢਣੇ, ਸਾਰਾ ਕੁਛ ਇਹ ਕੱਲੀ ਖਾ ਜੂ। ਅੱਧਾ ਦਿਨ ਪਲੱਸ ਖਾ ਜੂ ਅੱਧੇ ਦਿਨ 'ਚ। ਬਰੀਕੀ ਕੰਮ ਆ ਸਾਰਾ ਕੁਝ, ਜ਼ੋਰ ਦਾ ਇਹ 'ਚ ਕੋਈ ਕੰਮ ਨਹੀਂ, ਬਸ ਇਹ ਆ ਬਰੀਕੀ ਕੰਮ। ਜੱਜਮੈਂਟ ਦੇਖਣੀ ਵੀ ਧੌਣ ਬੜੀ ਥੱਲੇ ਝੁਕੀ ਤਾਂ ਨਹੀਂ ਹੋਈ ਜਾਂ ਉਹ ਤਾਂ ਨਹੀਂ। ਦਿਖਾਈ ਇੱਧਰ ਨੂੰ ਡੈਡੀ। ਕਰੋ ਚੈੱਕ। ਹੁਣ ਨਾ ਦਾਤ ਦਾ ਭੁਲੇਖਾ ਵੱਡੇ ਦਾ ਮੋਰਨੀ। ਉਧਰ ਦਾਤ ਦਾ ਬਾਹਾ ਬਣੀ ਜਾਂਦਾ। ਟਾਹਲੀ ਦੀ ਲੱਕੜ ਦਾ ਪਾਲਿਸ਼ ਕਰਨੀ ਆ ਦਾਤ ਦਾ ਬਾਹਾ। ਇਹ ਵੀ ਦੇਖ ਲਓ, ਤੜਕੇ ਦਾ ਲੱਗਿਆ ਬਾਪੂ, ਅਜੇ ਕੰਨੀਆਂ ਘੜੀਆਂ ਗਈਆਂ ਚੌਰਸ ਲੱਕੜ ਚੋਂ। ਅਜੇ ਇਹਨੂੰ ਉਹ ਕਰਨਾ, ਡਿਜ਼ਾਈਨਿੰਗ ਨਿਕਲੂ ਇਹਦੇ ਥੱਲੇ, ਪੌੜ ਬਣਾਉਣੇ, ਪਾਲਿਸ਼ ਕਰਨੀ, ਵਾਢਾ ਦੇਣਾ। ਕਰੋ ਚੈੱਕ, ਇੱਧਰ ਬਣੀ ਜਾਂਦੀਆਂ ਮੋਰਨੀਆਂ। ਆਹ ਸੀ ਇਹਦਾ ਦਾਤ, ਕੈਪ ਦਾਤ।